ਬ੍ਰਾਹਮਣ ਕਿਸੇ ਜ਼ਾਤ ਦਾ ਨਾਂ ਨਹੀਂ, ਬ੍ਰਹਮ ਬਿੰਦੇ ਸੇ ਬ੍ਰਾਹਮਣਾ, ਜੋ ਬ੍ਰਹਮ ਦਾ ਚਿੰਤਨ ਕਰਦੇ ਨੇ ਬ੍ਰਾਹਮਣ। ਮੈਂ ਅਰਜ਼ ਕਰਾਂ, ਜੋ ਗੁਰ ਸ਼ਬਦ ਦੀ ਵਿਚਾਰ ਕਰਦੇ ਨੇ ਤੇ ਵਿਚਾਰ ਦੇ ਮੁਤਾਬਕ ਜੀਵਦੇ ਨੇ, ਉਹੀ ਸਿੱਖ ਨੇ। ਸਿੱਖੀ ਸਿੱਖਿਆ ਗੁਰ ਹੀ। ਸ਼ਬਦ ਦੀ ਵਿਚਾਰ ਨਹੀਂ ਕਰਦਾ, ਵਿਚਾਰ ਦੇ ਮੁਤਾਬਕ ਜੀ ਨਹੀਂ ਰਿਹਾ, ਇਹ ਸਿੱਖ ਦਿਖਾਈ ਦੇ ਰਿਹਾ, ਸਿੱਖ ਹੈ ਨਹੀਂ। ਸਿੱਖੀ ਸਿੱਖਿਆ ਗੁਰ ਵਿਚਾਰ। ਬ੍ਰਹਮ ਦਾ ਚਿੰਤਨ ਨਹੀਂ ਕਰ ਰਿਹਾ, ਬ੍ਰਹਮ ਬਾਰੇ ਸੋਚਦਾ ਨਹੀਂ, ਬ੍ਰਹਮ ਉਸਦੇ ਵਿਚਾਰਾਂ ਦੇ ਚ ਨਹੀਂ, ਇਹ ਬ੍ਰਾਹਮਣ ਦਿਖਾਈ ਦੇ ਰਿਹਾ ਹੈ, ਬ੍ਰਾਹਮਣ ਨਹੀਂ। ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਜੋ ਬ੍ਰਹਮ ਦਾ ਚਿੰਤਨ ਕਰਦਾ ਹੈ, ਬ੍ਰਹਮ ਨੂੰ ਸੋਚਦਾ ਹੈ, ਬ੍ਰਹਮ ਨੂੰ ਵਿਚਾਰਦਾ ਹੈ, ਉਹਦੀ ਮਤ ਬ੍ਰਹਮ ਵਰਗੀ ਹੋ ਜਾਂਦੀ ਹੈ। ਭਾਵ ਉਹੀ ਸਹੀ ਮਾਇਨੇ 'ਚ ਬ੍ਰਾਹਮਣ ਹੈ। ਇਹ ਅਵਸਥਾ ਬਣਦੀ ਹੈ ਇੱਕ ਸ਼ਬਦ ਦੇ ਵਿੱਚ, ਇੱਕ ਸ਼ਬਦ, ਇੱਕ ਸ਼ਬਦ, ਕਿਉਂਕਿ ਸੁਰਤ ਨੂੰ ਇੱਕ ਹੋਣ ਵਾਸਤੇ ਅੱਗੋਂ ਧੁਨ ਇੱਕ ਚਾਹੀਦੀ ਹੈ। ਭਿੰਨ ਭਿੰਨ ਧੁਨ ਹੋਵਨ, ਫਿਰ ਸੁਰਤ ਦਾ ਇੱਕ ਹੋਣਾ ਕਠਨ ਹੋ ਜਾਂਦਾ ਹੈ ਕਈ ਦਫਾ। ਇਸ ਵਾਸਤੇ ਸਾਰੇ ਧਰਮਾਂ ਨੇ ਇੱਕ ਧੁਨ ਪੈਦਾ ਹੋਵੇ ਐਸਾ ਸ਼ਬਦ ਚੁਣਿਆ। ਅੱਲਾਹ ਇੱਕ ਧੁਨ ਹੈ, ਓਮ ਇੱਕ ਧੁਨ ਹੈ, ਰਾਮ ਇੱਕ ਧੁਨ ਹੈ। ਇਸੇ ਤਰੀਕੇ ਨਾਲ ਓੰਕਾਰ ਇੱਕ ਧੁਨ ਹੈ, ਵਾਹਿਗੁਰੂ ਇੱਕ ਧੁਨ ਹੈ। ਇੱਕ ਧੁਨ ਸੁਰਤ ਨੂੰ ਇੱਕ ਕਰ ਸਕਦੀ ਹੈ, ਧਿਆਨ ਨੂੰ ਇੱਕ ਕਰ ਸਕਦੀ ਹੈ। ਜੋ ਬ੍ਰਹਮ ਦਾ ਚਿੰਤਨ ਕਰਦਾ ਹੈ, ਇੱਕ ਧੁਨ ਵਿੱਚ ਸੁਰਤ ਜੋੜਦਾ ਹੈ, ਉਹਦੀ ਮਤ ਬ੍ਰਾਹਮਣ ਵਰਗੀ ਹੋ ਜਾਂਦੀ ਹੈ ਜਾਂ ਉਹਦੀ ਮਤ ਬ੍ਰਹਮ ਵਰਗੀ ਹੋ ਜਾਂਦੀ ਹੈ। ਜੋ ਪਰਮਾਤਮਾ ਦੀ ਸੋਚਣੀ ਹੈ, ਫਿਰ ਉਸੇ ਦੀ ਉਹੀ ਸੋਚਣੀ ਬਣ ਜਾਂਦੀ। ਜੋ ਪਰਮਾਤਮਾ ਦੀ ਮਤ ਹੈ, ਫਿਰ ਉਸ ਦੀ ਮਤ ਵੈਸੀ ਬਣ ਜਾਂਦੀ ਹੈ। ਜੋ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਸਰੂਪ ਹੋ ਜਾਂਦਾ ਹੈ, ਫਿਰ ਅਗਾਂਹ ਉਸ ਦੀ ਕੀ ਹਾਲਤ ਬਣਦੀ ਹੈ, ਉਹ ਆਪ ਜੋ ਹੈ ਸਰਵਨ ਕਰੋ। ਮੈਂ ਇਸ ਵਾਸਤੇ ਛੇਤੀ ਆਰੰਭ ਕਰਾਂ ਕਿਉਂਕਿ ਅੱਜ ਇੱਥੋਂ ਦੀ ਮਰਿਆਦਾ ਮੁਤਾਬਕ ਸੰਕ੍ਰਾਂਤੀ ਹੈ, ਤੋ ਮਹੀਨੇ ਦੀ kathaa ਵੀ ਆਪ ਨੂੰ ਸਰਵਨ ਕਰਾਣੀ ਹੈ, ਇਸ ਵਾਸਤੇ ਆਪ ਸਰਵਨ ਕਰੋ। ਹਾਂ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ, ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਜੋ ਸ਼ਬਦ ਵਿੱਚ ਸੁਰਤ ਜੋੜਦਾ ਹੈ, ਬ੍ਰਹਮ ਦਾ ਚਿੰਤਨ ਕਰਦਾ ਹੈ, ਹਰ ਵਕਤ ਸ਼ਬਦ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਫਿਰ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਉਸਦੇ ਪਿੱਛੇ ਚੱਲ ਪੈਂਦੀਆਂ। ਨੌ ਤਰ੍ਹਾਂ ਦੇ ਖਜ਼ਾਨੇ ਇਸ ਨੂੰ ਇਸ ਢੰਗ ਨਾਲ ਜੋ ਹੈ ਗਿਣਦੇ ਨੇ। ਨੀਲਮ ਹੈ, ਪੰਨਾ ਹੈ, ਰਤਨ ਹੈ, ਪੁਖਰਾਜ ਹੈ, ਜਵਾਹਰ ਹੈ, ਮੋਂਗਾ ਹੈ, ਲਾਲ ਹੈ। ਫਿਰ ਧਾਤੂਆਂ ਨੂੰ ਨਾਲ ਗਿਣਦੇ ਨੇ, ਸੋਨਾ ਹੈ, ਚਾਂਦੀ ਇਤਿਆਦਿਕ ਮਿਲਾ ਕੇ ਨੌ ਖਜ਼ਾਨੇ ਮੰਨਦੇ। ਭਈ ਨੀਲਮ ਦੇ ਢੇਰ ਨੇ, ਇਸ ਦੇ ਕੋਲ ਸੋਨੇ ਦੇ ਢੇਰ ਨੇ, ਚਾਂਦੀ ਦੇ ਢੇਰ ਨੇ, ਅਥਾਹ ਪੁਖਰਾਜ ਨੇ, ਅਥਾਹ ਰਤਨ ਨੇ। ਅਠਾਰਾਂ ਸਿੱਧੀਆਂ ਇਹ ਲੰਬੀਆਂ ਚੌੜੀਆਂ ਬਰਕਤਾਂ ਅਣਮਾ ਸੂਖਸ਼ਮ ਹੋ ਜਾਣਾ, ਲਗਮਾ ਬਹੁਤ ਅਸਥੂਲ ਹੋ ਜਾਣਾ, ਲੰਬਾ ਹੋ ਜਾਣਾ, ਗੁਪਤ ਹੋ ਜਾਣਾ, ਪ੍ਰਗਟ ਹੋ ਜਾਣਾ, ਦੂਜੇ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਣਾ, ਦੂਜੇ ਦੇ ਵਿਚਾਰਾਂ ਨੂੰ ਜੋ ਹੈ ਜਾਣ ਲੈਣਾ, ਸੂਖਸ਼ਮ ਅਣੂ ਜਿਤਨਾ ਹੋ ਕੇ ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰਨਾ, ਜਿਹਦਾ ਜ਼ਿਕਰ ਗਾਥਾ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤਾ। ਪਰਮਾਣੂ ਪਰਯੰਤ ਆਕਾਸੇ ਦੀਪ ਲੋ ਸੇ ਖੰਡਣੇ। ਪਰਮਾਣੂ ਜਿਤਨਾ ਬਾਰੀਕ ਹੋ ਕੇ, ਇਹਦਾ ਮਤਲਬ ਹੈ ਮਨੁੱਖ ਹੋ ਸਕਦਾ, ਤੇ ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰੇ, ਕਦੀ ਇੱਕ ਲੋਕ ਦੇ, ਕਦੀ ਦੂਜੇ ਲੋਕ ਦੇ, ਕਦੀ ਇੱਕ ਗ੍ਰਹਿ ਦੇ, ਕਦੀ ਦੂਜੇ ਗ੍ਰਹਿ ਦੇ। ਰਵਿਦਾਸ ਐਸਾ ਕਹਿੰਦੇ ਨੇ, ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮੈਲ ਨਾ ਕੋ ਅਟਕਾਵੇ। ਅਸੀਂ ਹੁਣ ਜਿੱਥੇ ਜਾਣਾ ਸਾਨੂੰ ਕੋਈ ਅਟਕ ਨਹੀਂ, ਸਭ ਮਹਿਰਮ ਨੇ, ਸਾਰੀ ਪ੍ਰਕਿਰਤੀ ਸਾਡੀ ਮਹਿਰਮ ਹੈ। ਮਹਿਰਮ ਸਭ ਆਪਣੇ ਨੇ, ਹਮਦਰਦ ਨੇ। ਇਹ ਜਿਹੜਾ ਪੜ੍ਹਦੇ ਹੋ ਨਾ ਆਪ, ਤਰਸ ਪਿਆ ਮਹਿਰਾਮਤ ਹੋਈ, ਮਹਿਰਾਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ, ਕਈ ਪੜ੍ਹਦੇ ਰਹਿਮਤ ਹੋਈ ਨਹੀਂ, ਤਰਸ ਤੇ ਸ਼ਬਦ ਆ ਗਿਆ ਮਹਿਰਾਮਤ। ਪ੍ਰਭੂ ਨੇ ਤਰਸ ਖਾਧਾ, ਆਪਣਾ ਬਣ ਗਿਆ, ਸਾਡਾ ਆਪਣਾ ਹੋ ਗਿਆ। ਹੁਣ ਅਸੀਂ ਮਾਨ ਨਾਲ ਕਹਿ ਸਕਦੇ ਹਾਂ ਪ੍ਰਭੂ ਮੇਰਾ ਹੈ, ਪਰਮਾਤਮਾ ਮੇਰਾ।
ਉਹ ਸਾਡੇ ਦੁੱਖ ਸੁੱਖ ਦਰਦ ਨੂੰ ਵੰਡਾਉਣ ਵਾਲਾ ਹੋ ਗਿਆ, ਮਹਿਰਮ ਬਣ ਗਿਆ। ਰਵਿਦਾਸ ਕਹਿੰਦੇ ਨੇ ਸਾਰੀ ਕਾਇਨਾਤ ਮੇਰੀ ਮਹਿਰਮ ਹੋ ਗਈ। ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਕਿਸੇ ਲੋਕ ਦੇ ਵਿੱਚ ਮੈਨੂੰ ਕੋਈ ਅਟਕ ਨਹੀਂ, ਕਿਸੇ ਥਾਂ ਤੇ ਮੈਨੂੰ ਕੋਈ ਰੁਕਾਵਟ ਨਹੀਂ, ਮੈਂ ਕਿਧਰੇ ਵੀ ਜਾ ਸਕਦਾ। ਕਿਉਂ ਨਹੀਂ ਜੋ ਹੈ ਰੁਕਾਵਟ? ਨਾਮ ਜਪਦੇ ਇੱਕ ਬਰਕਤ ਮਿਲ ਜਾਂਦੀ ਹੈ। ਕਿਹੜੀ? ਪਰਮਾਣੂ ਪਰਯੰਤ ਆਕਾਸ਼ੇ ਦੀਪ ਲੋ ਸੇ ਖੰਡਣੇ। ਪਰਮਾਣੂ ਜਿਤਨਾ ਬਾਰੀਕ ਹੋ ਜਾਣਾ, ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰਨਾ। ਚੰਦਰਮਾ ਤੱਕ ਜਦ ਪਹਿਲੀ ਦਫਾ ਅਮਰੀਕਾ ਤੇ ਰਸ਼ੀਆ ਦੇ ਬੰਦੇ ਪਹੁੰਚੇ, ਕਮ ਸੇ ਕਮ ਵੀਹ ਪੱਚੀ ਸਾਲਾਂ ਦੀ ਉਹਨਾਂ ਦੀ ਮਿਹਨਤ ਸੀ। ਸੈਂਕੜੇ ਸਾਇੰਟਿਸਟ ਜੁੜੇ ਰਹੇ, ਸੈਂਕੜੇ ਇੰਜੀਨੀਅਰ ਮਿਹਨਤ ਕਰਦੇ ਰਹੇ, ਹਜ਼ਾਰਾਂ ਮਨੁੱਖਾਂ ਦੀ ਲੇਬਰ ਵਿੱਚੇ ਲੱਗੇ, ਅਰਬਾਂ ਖਰਬਾਂ ਡਾਲਰ ਖਰਚ ਹੋਏ, ਤਾਂ ਕਿਧਰੇ ਮਨੁੱਖ ਲੰਬੀ ਯਾਤਰਾ ਕਰਕੇ ਚੰਦਰਮਾ ਤੇ ਪਹੁੰਚਿਆ। ਮਹਾਰਾਜ ਕਹਿੰਦੇ ਨੇ ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰਕੇ ਆਵੇ, ਅਣੂ ਜਿਤਨਾ ਬਾਰੀਕ ਹੋ ਕੇ, ਇਹ ਸਭ ਕੁਝ ਕਿਤਨੀ ਦੇਰ ਵਿੱਚ ਕਰੇ? ਗਛੈਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨਾ ਸਿੱਧਿਅਤੇ। ਗਛੈਣ, ਗਛਣਾ, ਭਰਮਣ ਕਰਨਾ, ਕਸ਼ਮੀਰੀ ਭਾਸ਼ਾ, ਕਸ਼ਮੀਰ ਦੇ ਗਛਣਾ ਕਹਿੰਦੇ ਨੇ, ਚੱਲਣਾ, ਗਛਣਾ। ਭਰਮਣ ਕਰੇ ਗਛੈਣ ਨੈਣ ਭਾਰੇਣ, ਅੱਖ ਦੀ ਪਲਕ ਜਿਤਨੀ ਦੇਰ ਦੇ ਥੱਲੇ ਤੋਂ ਉੱਪਰ ਹੁੰਦੀ ਹੈ, ਇੱਕ ਸੈਕਿੰਡ, ਇੱਕ ਸੈਕਿੰਡ ਦੇ ਚ ਸਾਰਾ ਭਰਮਣ। ਅਠਾਰਾਂ ਸਿੱਧੀਆਂ ਦੇ ਵਿੱਚ ਅਣਮਾ ਇੱਕ ਸਿੱਧੀ ਹੈ, ਲਗਵਾ ਇੱਕ ਸਿੱਧੀ ਹੈ। ਸੂਖਸ਼ਮ ਹੋ ਜਾਣਾ, ਅਸਥੂਲ ਹੋ ਜਾਣਾ, ਦੂਜੇ ਦੇ ਵਿਚਾਰ ਪੜ ਲੈਣੇ, ਮਨ ਭਾਵ ਦੇ ਪਦਾਰਥਾਂ ਨੂੰ ਪ੍ਰਾਪਤ ਕਰ ਲੈਣਾ, ਦੂਜੇ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਣਾ, ਗੁਪਤ ਹੋ ਜਾਣਾ, ਪ੍ਰਗਟ ਹੋ ਜਾਣਾ, ਇਤਿਆਦਿਕ ਇਸ ਤਰੀਕੇ ਦੀਆਂ ਅਠਾਰਾਂ ਸਿੱਧੀਆਂ ਮੰਨਦੇ। ਮਹਾਰਾਜ ਕਹਿੰਦੇ ਨੇ ਜਿਹਦੇ ਕੋਲ ਬ੍ਰਹਮ ਵਰਗੀ ਮਤ ਹੋ ਗਈ, ਜਿਹਦੀ ਸੁਰਤ ਇੱਕ ਸ਼ਬਦ ਦੇ ਵਿੱਚ ਜੁੜ ਗਈ ਹੈ, ਜੋ ਬ੍ਰਹਮ ਦਾ ਚਿੰਤਨ ਕਰਦਾ ਹੈ, ਨੌ ਖਜ਼ਾਨੇ ਤੇ ਅਠਾਰਾਂ ਸਿੱਧੀਆਂ ਉਹਦੇ ਪਿੱਛੇ ਭਰਮਣ ਕਰਦੇ, ਉਹਦੀ ਦਾਸੀ ਬਣ ਜਾਂਦੀ। ਰਿੱਧ ਸਿੱਧ ਨਾਵੇਂ ਕੀ ਦਾਸੀ।